ਜੀ ਅੱਜ ਸ਼ਾਮ ਨੂੰ ਇੱਕ ਏ ਕੈਟਾਗਰੀ ਗੈਂਗਸਟਰ ਜੋ ਬਰਨਾਲਾ ਦੇ ਵਿੱਚ ਧਨੋਲੇ ਥਾਣੇ ਦਾ ਰਹਿਣ ਵਾਲਾ ਹੈਗਾ ਗੁਰਮੀਤ ਸਿੰਘ ਕਾਲਾ ਧਨੋਲਾ ਜੋ ਕਿ ਰੀਸੈਂਟਲੀ ਸਾਡੇ ਇੱਕ 2 ਨੰਬਰ ਐਫਆਈਆਰ ਜੋ ਧਨੋਲੇ ਥਾਣੇ ਦੇ ਵਿੱਚ ਹੋਈ ਸੀਗੀ ਜਿਸਮੇ ਭਗੋੜਾ ਥਾ ਜਿਸਮੇ ਇਹਨੇ ਇੱਕ ਜਾਨਲੇਵਾ ਹਮਲਾ सुरेंद्र ਪਾਲ ਉਰਫ ਪਾਲਾ ਤੇ ਕੀਤਾ ਸੀਗਾ ਉਹਦੀ ਬਾਰ ਦੇ ਤਹਿਤ ਏਜੀਟੀਰ ਦੀ ਟੀਮ ਤੇ ਬਰਨਾਲਾ ਪੁਲਿਸ ਦੀ ਟੀਮ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਕਿ ਏਜੀਟੀਐਫ ਦੀ ਟੀਮ ਇੱਥੇ ਆਈ ਸੀਗੀ ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਹੈਗਾ ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮ ਏਜੀਟੀਐਫ ਦੀ ਇੱਥੇ ਪਹੁੰਚੀ ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਇਹਨਾਂ ਨੇ ਅਨ ਅਨਪਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ ਫਾਇਰਿੰਗ ਕਰਕੇ ਉੱਥੋਂ ਵਜਣਾ ਸ਼ੁਰੂ ਕਰਤਾ ਤੇ ਰਿਟੈਲੀਟਰੀ ਫਾਇਰ ਦੇ ਵਿੱਚ ਜਦੋਂ ਆਪਣੇ ਏਜੀਟੀਐਫ ਦੀ ਟੀਮ ਨੇ ਵੀ ਫਾਇਰ ਕੀਤਾ ਉਹਦੇ ਵਿੱਚ ਗੁਰਮੀਤ ਸਿੰਘ ਕਾਲਾ ਧਨੋਲਾ ਨੂੰ ਫਾਇਰਆਮ ਇੰਜਰੀਜ਼ ਆਈ ਐਂਡ ਹੀ ਹਿਸ ਅਕਮ ਟੂ ਦੀ ਇੰਜਰੀਜ਼ ਐਂਡ ਨਾਲ ਦੀ ਨਾਲ ਜਿਹੜੀ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮ ਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਸਾਡੇ ਦੋ ਮੈਂਬਰਸ ਜੋ ਕਿ ਇਨਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇਨਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਫਾਇਰਆਮ ਇੰਜਰੀਜ਼ ਆਈ ਨੇ ਇਹ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ ਐਥੋਂ ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨਸ ਮੋਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡ ਬਰਾਮਦ ਹੋਏ ਨੇ ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ ਉਹ ਵੀ ਬਰਾਮਦ ਹੋਈ ਸਰ ਇਹਦੇ ਵਿੱਚ ਹੋਰ ਵੀ ਬੰਦੇ ਸੀ ਇਹਦੇ ਨਾਲ ਸਾਹਮਣੇ ਜੀ ਤਿੰਨ ਤਿੰਨ ਬੰਦੇ ਸੀ ਹੋਰ ਰਾਉਂਡ ਅਪ ਕੀਤੇ ਇੱਕ ਜੋ ਇਹ 2 ਨੰਬਰ ਐਫਆਰ ਧਨੋਲੇ ਦੀ ਜਿਹਦੇ ਵਿੱਚ ਇਹ ਵਾਂਟਡ ਸੀਗਾ ਉਹਦੇ ਸਾਥੀ ਹੀ ਸੀਗੇ ਉਹ ਵੀ ਕੋ ਅਕਿਊਜ਼ਡ ਨੇ ਇੱਕ ਸੁਖਚੈਨ ਸਿੰਘ ਉਰਫ ਛਿੰਨਾ ਹੈ ਤੇ ਇੱਕ ਹੋਰ ਹੈਗਾ ਇਹਦੇ ਸਾਥੀ ਜੋ ਫਤਿਹਗੜ ਛੰਨਾ ਦਾ ਰਹਿਣ ਵਾਲਾ ਹੈ ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਐਸੀ ਅਸੀਂ ਰਾਉਂਡ ਅਪ ਕੀਤਾ ਜਿੰਨਾ ਬਹੁਤ ਲੋਕਾਂ ਨੇ ਕਿਹਾ ਜੀ ਉਹਨਾਂ ਦੇ ਵਿੱਚੋਂ ਕੋਈ ਹਾਂਜੀ ਤੋਂ ਇਲਾਵਾ ਕੋਈ ਹੋਰ ਵੀ ਇੰਜਰਡ ਹੋਇਆ ਨਹੀਂ ਅਭੀ ਇੰਜਰੀ ਸਾਰੇ ਨੂੰ ਅਸੀਂ ਚੈੱਕ ਕਰਾਂਗੇ ਮੈਡੀਕਲ ਹੋਏਗਾ ਕਾਲੇ ਦੀ ਡੈਥ ਹੋ ਗਈ ਹੈ ਜੀ ਹਾਂਜੀ ਹੀ ਸਰਕਮ ਟੂ ਦੀ ਇੰਜਰੀ ਸਰਗਿਸ ਗੈਂਗਸਟਰ ਦੀ ਗੱਲ ਕਰਦੇ ਉਹ ਕਿਸ ਤਰੀਕੇ ਦੇ ਜਿਹੜੇ ਮਾਮਲੇ ਹੋਰ ਵੀ ਅਦਤ ਸੀਗੇ ਜੀ ਉਹਦੇ ਉਹਦੇ ਤੇ ਉਹ ਇਹ ਕੈਟਾਗਰੀ ਗੈਂਗਸਟਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹਦੇ ਤੇ 67 ਐਫਾਇਰਸ ਦਰਜ ਹੈ 302 ਦੇ ਇੱਕ ਮੁਕਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ ਹੁਣ ਬੇਲ ਤੇ ਚੱਲ ਰਿਹਾ ਹੈ ਹੁਣ ਵੀ ਜਿੱਦਾਂ ਇਹ ਰੀਸੈਂਟਲੀ 1 ਮਹੀਨੇ ਪਹਿਲਾਂ ਹੀ ਉਸਨੇ 307 ਦਾ ਇੱਕ ਹੋਰ ਬੁੱਧੇ ਤੇ ਮੁਕਦਮਾ ਦਰਜ ਹੋਇਆ ਜਿਹਦੇ ਵਿੱਚ ਉਹਨੇ ਇੱਕ ਜਾਨ ਲੈਵਾ ਹਮਲਾ ਆਪਣੇ ਸਾਥੀਆਂ ਨਾਲ ਬਹਿਰਮੀ ਨਾਲ ਕੁੱਟਮਾਰ ਕੀਤੀ ਸੀਗੀ ਤੇ ਫਾਇਰ ਇੰਜਰੀਜ਼ ਕੀਤੀ ਸੀਗੀ ਕੋਈ ਪੁਲਿਸ ਮੁਲਾਜ਼ਮ ਵੀ जख्मी ਹੋਇਆ ਸੀ ਹਾਂਜੀ ਦੋ ਜਿੱਦਾਂ ਮੈਂ ਦੱਸਿਆ ਏਜੀਟੀਐਫ ਤੇ ਸਾਡੇ ਦੋ ਮੁਲਾਜ਼ਮ ਇਹ ਇਨਸਪੈਕਟਰ ਪੁਸ਼ਪਿੰਦਰ ਤੇ ਸਬ ਇਨਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਇੰਜਰੀਜ਼ ਆਈਆਂ ਦੇ ਹੈਵ ਬੀਨ ਟੇਕਨ ਟੂ ਦੀ ਹਸਪੀਟਲ ਫਾਰ ਫਰਦਰ ਟਰੀਟਮੈਂਟ ਇਸ ਤਰ੍ਹਾਂ ਭੀੜ ਨੇ ਗੱਡੀਆਂ ਘੇਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਲੈ ਕੇ ਜਾਦੇ ਸੀ ਤੇ ਉਸ ਮਾਮਲੇ ਤੇ ਕੀ ਕਹਿੰਦਾ ਚਲੋ ਉਹਦੇ ਚ ਸਾਰੇ ਉਹਦੇ ਚ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਕ ਕੋਈ ਮੁੰਡਾ ਹੈਗਾ ਕਿ ਉਹਨੂੰ ਨਜਾਇਜ਼ ਅਰੇਸ਼ਟ ਕੀਤਾ ਗਿਆ ਉਹਦਾ ਵਿਰੋਧ ਕਰ ਰਹੇ ਨਹੀਂ ਜੀ ਇਹ ਸਾਰੀ ਇਨਵੈਸਟੀਗੇਸ਼ਨ ਜਿੱਦਾਂ ਤੁਸੀਂ ਦੇਖ ਰਹੇ ਹੋ ਮੌਕੇ ਤੇ ਹੀ ਤੁਸੀਂ ਹੈਗੇ ਹੋ ਅਸੀਂ ਜੋ ਹੋਇਆ ਇੱਥੇ ਲਾਈਵ ਐਨਕਾਊਂਟਰ ਹੋਇਆ ਹੈ ਤੇ ਜੋ ਰਾਉਂਡ ਅਪ ਹੋਏ ਹਨ ਉਹਨਾਂ ਨੇ ਫਾਇਰਿੰਗ ਕੀਤੀ ਹੈ ਅਭੀ ਪਰਚਾ ਦਰਜ ਹੋਊਗਾ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕਲੀਅਰ ਇਹਨਾਂ ਨੂੰ ਸਾਡਾ ਸਿਵਲ ਹਸਪਤਾਲ ਦੇ ਜਗ ਹਾਂਜੀ ਤੁਸੀਂ ਸਵਾਲ ਥੈਂਕ ਯੂ ਇਧਰ ਸਰ ਜਨਰਲ ਹਾਂਜੀ ਭਈਆ ਥੱਲੇ ਕਰਨ ਟੈਲੀ ਮੇਰੀ ਸੂਚਨਾ ਮਿਲੀ ਕਿ ਮੈਂ ਇੱਥੇ ਪਹੁੰਚੇਗਾ ਸਰ ਕਿੱਥੋਂ ਜਾ ਰਹੇ ਪਹੁੰਚੇ ਮੈਂ ਤੁਹਾਨੂੰ ਐਸਐਸਪੀ ਸਾਹਮਣੇ ਬਰੀਫ ਕੀਤਾ ਹੈਗਾ ਕਿ ਸਾਡੇ ਕੋਲੇ ਹਿਮਨੈਂਟ ਤੇ ਟੈਕਨੀਕਲ ਇੰਟ ਹੈਗੀ ਸੀਗੀ ਆ ਇਸ ਦਾ ਪਿਛੋਕੜ ਵੀ ਦੱਸਿਆ ਹੈਗਾ ਇਸ ਨੇ ਇਧਰ ਏਰੀਆ ਵਿੱਚ ਕਾਫੀ دہشت ਫੈਲਾਈ ਵੀ ਸੀਗੀ 302 ਦੇ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ ਇਹਦੇ ਮੜੇ ਕੇਸਿਸ ਉੱਤੇ ਟਰਾਇਲ ਚੱਲ ਰਹੇ ਨੇ ਬੜਿਆਂ 'ਚ ਇਹ ਕਨਵਿਕਟ ਹੈਗਾ ਬੜੇ ਇਹਦੇ ਅੰਡਰ ਤਫ਼ਤੀਸ਼ ਆ ਗਈ ਸੀ ਤੇ ਲੇਟੈਸਟ ਜਿਹੜਾ 307 ਬਾਰੇ ਦੱਸੀ ਹੈ ਗੱਲ ਉਹਦੇ ਵਿੱਚ ਇਹ ਲੁੜਿੰਦਾ ਸੀਗਾ ਫਰਾਰ ਚੱਲੇ ਆ ਰਿਹਾ ਸੀਗਾ ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਿਆ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ ਜਦੋਂ ਇਸ ਨੂੰ ਟਰੈਪ ਕੀਤਾ ਗਿਆ ਹੈਗਾ ਇਸ ਨੇ ਅਨਪਰੋਵੋਕਡ ਜਿਹੜੀ ਹੈਗੀ ਫਾਇਰਿੰਗ ਕੀਤੀ ਹੈਗੀ ਆ ਜਿਸ ਦੇ ਵਿੱਚ ਇਨਸਪੈਕਟਰ ਜੀਟੀਐਫ ਇਨਸਪੈਕਟਰ ਪਸ਼ਪਿੰਦਰ ਤੇ ਸਬ ਇਨਸਪੈਕਟਰ ਜਸਪ੍ਰੀਤ ਨੂੰ ਫਾਇਰਆਮ ਇੰਜਰੀਜ਼ ਆਈਆਂ ਹਨ ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਵਿੱਚ ਸ਼ਿਫਟ ਕੀਤਾ ਹੈਗਾ ਇਸ ਨੂੰ ਜਦੋਂ ਘੇਰਾ ਪਾਇਆ ਗਿਆ ਇਸ ਨੂੰ ਜਾਪਤੇਸਾਰ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਫਿਰ ਇਸ ਨੂੰ ਜਿਵੇਂ ਕਹਿੰਦੇ ਲਿਸਟ ਅਸੀਂ ਫੋਰਸ ਕੀਤਾ ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪਰੂਵਡ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ ਇਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਸ ਬੀਨ ਨਿਊਟਰਲਾਈਜ਼ਡ ਜਿਸ ਤਰ੍ਹਾਂ ਐਸਐਸਬੀ ਸਾਹਿਬ ਨੂੰ ਤੁਹਾਨੂੰ ਦੱਸਿਆ ਇਹਦੇ ਵਿੱਚੋਂ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਐ ਲਾਈਵ ਕੈਟਰੀਜਸ ਹੈ ਮੈਗਜ਼ੀਨਸ ਹੈਗੇ ਆ ਕਾਰ ਰਿਕਵਰ ਹੋਈ ਐ ਜਿਹਦੇ ਵਿੱਚ ਇਹ ਕੰਫਰ ਰਿਆ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਆ ਸੀ ਵਹੀਕਲ ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ ਜੋ ਐਸਐਸਬੀ ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ ਇਹ ਕਾਰਾ ਚਨੋੜੇ ਵਾਲੀ ਇਹਨਾਂ ਮੌਕੇ ਤੇ ਹੀ ਡੈਥ ਹੋ ਗਈ ਹੈ ਜੀ ਹਾਂ ਬਿਕੋਜ਼ ਜਿਹੜੀ ਜੋ ਹੈਗਾ ਉਹਦੇ ਵਿੱਚ ਪਰ ਫਿਰ ਵੀ ਅਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰ ਜੀ ਇਸ ਬਾਰੇ ਦੱਸ ਪਾਣਗੇ ਹੀ ਹੈਸ ਬੀਨ ਇਮੀਡੀਏਟਲੀ ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ ਹਸਪੀਟਲ ਸੋ ਦੈਟ ਹੀ ਕੈਨ ਬੀ ਰਿਵਾਈਵਡ অর ਸਮਥਿੰਗ ਲਾਈਕ ਦੈਟ ਉਹ ਜਿਹੜੀ ਹੈਗਾ ਪ੍ਰੋਕੀਅਰ ਨੂੰ ਫਾਲੋ ਕੀਤਾ ਗਿਆ ਜਬ ਤੈਨ ਅਸਾਰ ਦੇਖਦੇ ਹਾਂ ਉਹ ਡਾਕਟਰ ਸੇ ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ ਸਰ ਇਸ ਜਗ੍ਹਾ ਤੇ ਆਈ ਸੀ ਜਾਂ ਉਹ ਇੱਥੇ ਰਹਿਰੇ ਹੋਈ ਸੀ ਦੇਖੋ ਇਹ ਤਾਂ ਹੁਣ ਜਿਹੜੇ ਬੰਦੇ ਨਾਲ ਰਾਉਂਡ ਅਪ ਹੋਏ ਆ ਸਾਰੀ ਗਹਿਨ ਪੁੱਛਗਿੱਛ ਦਾ ਮਸਲਾ ਹੈਗਾ ਉਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਤੁਹਾਨੂੰ ਅਪਡੇਟ ਦੇਣਗੇ ਇਸ ਬਾਰੇ ਠੀਕ ਹੈ